ਜੇ ਤੁਸੀਂ ਕਿਸੇ ਡਿਮੈਂਸ਼ੀਆ ਗ੍ਰਸਤ ਦੀ ਦੇਖਭਾਲ ਕਰ ਰਹੇ ਹੋ, ਤੁਸੀਂ ਦੇਖਿਆ ਹੋਵੇਗਾ ਕਿ ਦਿਨ ਦੇ ਅੰਤ ਵਿੱਚ ਉਹ ਪਰੇਸ਼ਾਨ, ਬੇਚੈਨ ਜਾਂ ਉਤੇਜਿਤ ਮਹਿਸੂਸ ਕਰਦੇ ਹਨ। ਇਹ ਵਿਵਹਾਰ, ਜਿਸ ਨੂੰ ਸਨਡਾਊਨਿੰਗ ਯਾਨੀ ਕਿ ਹਾਰਿਆ ਹੋਇਆ ਮਹਿਸੂਸ ਕਰਨਾ ਵਜੋਂ ਜਾਣਿਆ ਜਾਂਦਾ ਹੈ, ਉਸ ਵਿਅਕਤੀ ਲਈ ਇੱਕ ਡਰਾਉਣਾ ਤਜਰਬਾ ਹੋ ਸਕਦਾ ਹੈ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ। ਇਸ ਵੀਡੀਓ ਵਿੱਚ ਅਸੀਂ ਕੁਝ ਚੀਜ਼ਾਂ 'ਤੇ ਨਜ਼ਰ ਮਾਰਾਂਗੇ ਜੋ ਸਨਡਾਊਨਿੰਗ ਦਾ ਕਾਰਨ ਬਣ ਸਕਦੀਆਂ ਹਨ ਅਤੇ ਤੁਹਾਨੂੰ ਇਸ ਦੇ ਪ੍ਰਬੰਧਨ ਬਾਰੇ ਕੁਝ ਮਦਦਗਾਰ ਸੁਝਾਅ ਦੇਵਾਂਗੇ। ਇੱਥੇ ਬਹੁਤ ਸਾਰੇ ਕਾਰਕ ਹਨ ਜੋ ਸਨਡਾਊਨਿੰਗ ਹੋਣ ਵਿੱਚ ਯੋਗਦਾਨ ਪਾ ਸਕਦੇ ਹਨ। ਉਹਨਾਂ ਵਿੱਚੋਂ ਕੁਝ ਉਸ ਵਿਅਕਤੀ ਦੀਆਂ ਆਦਤਾਂ ਅਤੇ ਸਰੀਰਕ ਜ਼ਰੂਰਤਾਂ ਨਾਲ ਸੰਬੰਧਿਤ ਹੋ ਸਕਦੇ ਹਨ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ। ਇੱਥੇ ਕੁਝ ਪ੍ਰਸ਼ਨ ਹਨ ਜੋ ਤੁਸੀਂ ਆਪਣੇ ਆਪ ਤੋਂ ਪੁੱਛ ਸਕਦੇ ਹੋ ਕਿ ਉਹਨਾਂ ਨੂੰ ਹਾਰਿਆ ਹੋਇਆ ਯਾਨੀ ਕਿ ਸਨਡਾਊਨਿੰਗ ਮਹਿਸੂਸ ਕਰਨ ਦੇ ਕੀ ਕਾਰਨ ਹਨ। ਕੀ ਉਹ ਦੇਰ ਦੁਪਹਿਰ ਤੱਕ ਮਾਨਸਿਕ ਅਤੇ ਸਰੀਰਕ ਤੌਰ 'ਤੇ ਥੱਕੇ ਹੋਏ ਪ੍ਰਤੀਤ ਹੁੰਦੇ ਹਨ? ਕੀ ਉਹ ਅਕਸਰ ਰਾਤ ਵੇਲੇ ਜਾਗਦੇ ਅਤੇ ਦਿਨ ਵਿੱਚ ਸੌਂਦੇ ਹਨ? ਕੀ ਉਹ ਭੁੱਖ, ਡੀਹਾਈਡਰੇਸ਼ਨ, ਕਬਜ਼ ਜਾਂ ਦਰਦ ਵਰਗੇ ਸਰੀਰਕ ਮਸਲਿਆਂ ਨਾਲ ਸੰਘਰਸ਼ ਕਰਦੇ ਪ੍ਰਤੀਤ ਹੁੰਦੇ ਹਨ? ਕੀ ਉਹਨਾਂ ਦੀ ਰਹਿਣ ਵਾਲੀ ਥਾਂ 'ਤੇ ਰੌਸ਼ਨੀ ਪਰਛਾਵਾਂ ਬਣਾਉਂਦੀ ਹੈ ਜੋ ਉਲਝਣਾਂ ਜਾਂ ਭਰਮ ਦਾ ਕਾਰਨ ਬਣ ਸਕਦੀ ਹੈ? ਕੀ ਉਹ ਦੂਜਿਆਂ ਦੇ ਤਣਾਅ ਵਿੱਚ ਆਪਣੇ ਆਪ ਨੂੰ ਸ਼ਾਮਲ ਕਰ ਰਹੇ ਹਨ? ਜੇ ਇਹਨਾਂ ਸਾਰੇ ਸਵਾਲਾਂ ਦਾ ਉੱਤਰ ਹਾਂ ਵਿੱਚ ਹੈ, ਤਾਂ ਤੁਸੀਂ ਇੱਕ ਜਾਂ ਇੱਕ ਤੋਂ ਵੱਧ ਸਨਡਾਊਨਿੰਗ ਮਹਿਸੂਸ ਹੋਣ ਦੇ ਕਾਰਨ ਲੱਭ ਸਕਦੇ ਹੋ। ਹੁਣ ਜਦੋਂ ਤੁਸੀਂ ਜਾਣਦੇ ਹੋ ਕਿ ਕਿਸ ਚੀਜ਼ ਦੀ ਭਾਲ ਕਰਨੀ ਹੈ, ਇਹ ਕੁਝ ਸੁਝਾਅ ਹਨ ਜੋ ਤੁਹਾਡੀ ਦੇਖਭਾਲ ਕਰ ਰਹੇ ਵਿਅਕਤੀ 'ਤੇ ਸਨਡਾਊਨਿੰਗ ਦੇ ਪ੍ਰਭਾਵਾਂ ਨੂੰ ਪ੍ਰਬੰਧਿਤ ਕਰਨ ਵਿੱਚ ਤੁਹਾਡੀ ਮਦਦ ਕਰ ਸਕਦੇ ਹਨ। ਉਹਨਾਂ ਦੀਆਂ ਗਤੀਵਿਧੀਆਂ, ਵਿਵਹਾਰ ਅਤੇ ਵਾਤਾਵਰਣ 'ਤੇ ਨਜ਼ਰ ਰੱਖੋ ਤਾਂ ਕਿ ਤੁਸੀਂ ਉਹਨਾਂ ਨਮੂਨਿਆਂ ਨੂੰ ਦੇਖੋ ਜੋ ਚੀਜ਼ਾਂ ਨੂੰ ਬਦਤਰ ਬਣਾ ਰਹੀਆਂ ਹਨ। ਪਹਿਲਾਂ ਉਹਨਾਂ ਨੂੰ ਦੁਪਹਿਰ ਵੇਲੇ ਆਰਾਮ ਕਰਨ ਲਈ ਪ੍ਰੇਰਿਤ ਕਰੋ। ਭੁੱਖ, ਦਰਦ ਅਤੇ ਬਾਥਰੂਮ ਦੀ ਵਰਤੋਂ ਕਰਨ ਸੰਬੰਧੀ ਉਹਨਾਂ ਦੇ ਆਰਾਮ ਦੇ ਪੱਧਰਾਂ ਬਾਰੇ ਨਿਯਮਿਤ ਤੌਰ 'ਤੇ ਜਾਂਚ ਕਰੋ। ਉਹਨਾਂ ਦੇ ਕੈਫੀਨ ਅਤੇ ਅਲਕੋਹਲ ਦੇ ਸੇਵਨ ਨੂੰ ਸੀਮਿਤ ਕਰੋ ਅਤੇ ਦਿਨ ਦੇ ਸ਼ੁਰੂ ਵਿੱਚ ਜ਼ਿਆਦਾ ਭੋਜਨ ਦੀ ਯੋਜਨਾ ਬਣਾਉਣ ਦੀ ਕੋਸ਼ਿਸ਼ ਕਰੋ। ਉਹਨਾਂ ਦੀ ਰਹਿਣ ਵਾਲੀ ਜਗ੍ਹਾ 'ਤੇ ਹਨੇਰੇ ਤੋਂ ਬਾਅਦ ਪਰਛਾਈ ਨੂੰ ਘੱਟ ਕਰਨ ਲਈ ਹੋਰ ਰੌਸ਼ਨੀ ਦਾ ਪ੍ਰਬੰਧ ਕਰੋ। ਉਹਨਾਂ ਨੂੰ ਸ਼ਾਂਤ ਕਰਨ ਲਈ ਉਹਨਾਂ ਨੂੰ ਸਧਾਰਨ ਸਾਹ ਦੀ ਕਸਰਤ ਵਿੱਚ ਸ਼ਾਮਲ ਕਰੋ। ਇਕੱਠੇ ਬੈਠੋ ਅਤੇ ਹੌਲੀ-ਹੌਲੀ ਪੰਜ ਵਾਰ ਆਪਣੇ ਨੱਕ ਰਾਹੀਂ ਸਾਹ ਲਵੋ ਅਤੇ ਮੂੰਹ ਰਾਹੀਂ ਬਾਹਰ ਕੱਢੋ। ਜੇ ਉਹ ਬੇਚੈਨ ਹੋਣ ਤਾਂ ਉਹਨਾਂ ਨੂੰ ਕਿਸੇ ਭਰੋਸੇਮੰਦ ਵਿਅਕਤੀ ਨਾਲ ਤੁਰਨ ਜਾਂ ਡਰਾਈਵ ਕਰਨ ਲਈ ਭੇਜੋ। ਜਦੋਂ ਸੌਣ ਦਾ ਵੇਲਾ ਹੋਵੇ, ਉਹਨਾਂ ਦੇ ਪਰਦੇ ਬੰਦ ਕਰੋ ਅਤੇ ਰਾਤ ਦੀ ਰੌਸ਼ਨੀ ਜਗਾ ਦਿਓ ਜਾਂ ਹਲਕਾ ਸੰਗੀਤ ਚਲਾਓ। ਜੇ ਉਹਨਾਂ ਦੀ ਨੀਂਦ ਦੌਰਾਨ ਪਰੇਸ਼ਾਨੀ ਜਾਰੀ ਰਹਿੰਦੀ ਹੈ, ਡਾਕਟਰ ਨੂੰ ਉਹਨਾਂ ਦੇ ਲੱਛਣਾਂ ਬਾਰੇ ਸੂਚਿਤ ਕਰੋ ਅਤੇ ਪੁੱਛੋ ਕਿ ਕੋਈ ਦਵਾਈਆਂ ਹਨ ਜੋ ਮਦਦ ਕਰ ਸਕਦੀਆਂ ਹਨ। ਯਾਦ ਰੱਖੋ, ਤੁਹਾਡੇ ਦਿਨ ਦੇ ਦੌਰਾਨ ਦੇਖਭਾਲ ਦੇ ਕੁਝ ਮਿੰਟਾਂ ਦਾ ਆਨੰਦ ਲੈਣ ਲਈ ਤੁਹਾਡੀ ਦੇਖਭਾਲ ਕਰਨ ਵਾਲੀ ਭੂਮਿਕਾ ਤੋਂ ਬਾਹਰ ਜਾਣਾ ਬਿਲਕੁਲ ਸਹੀ ਹੈ। ਜੇ ਤੁਸੀਂ ਤਣਾਅ ਵਿੱਚ ਹੋ, ਤਾਂ ਇਹ ਉਸ ਵਿਅਕਤੀ ਵਿੱਚ ਯੋਗਦਾਨ ਪਾ ਸਕਦਾ ਹੈ ਜਿਸ ਦੀ ਤੁਸੀਂ ਸੰਭਾਲ ਕਰ ਰਹੇ ਹੋ। ਸਨਡਾਊਨਿੰਗ ਵਿੱਚ ਹੋਰ ਸੁਝਾਅ ਅਤੇ ਨੀਤੀਆਂ ਲਈ ਸਾਡੀ ਦੇਖਭਾਲ ਗਾਈਡ ਵੇਖੋ। ਵਾਧੂ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਰੋਤਾਂ ਲਈ ਸਾਡੇ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਅਤੇ ਵੇਖਣਾ ਨਿਸ਼ਚਿਤ ਕਰੋ।